ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅਗਲੇ ਵਰ੍ਹੇ ਹੋਣ ਜਾ ਰਹੀਆਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਸਾਰੀਆਂ ਸਿਆਸੀ ਪਾਰਟੀਆਂ ਵੱਲੋਂ ਤਿਆਰੀਆਂ ਵਿੱਢੀਆਂ ਹੋਈਆਂ ਨੇ। ਗੱਲ ਕਰਾਂਗੇ ਅੱਜ ਭਾਰਤੀ ਜਨਤਾ ਪਾਰਟੀ ਦੀ, ਕਿਉਂਕਿ ਭਾਰਤੀ ਜਨਤਾ ਪਾਰਟੀ ਵਾਸਤੇ 2027 ਦੀ ਚੋਣ ਬਹੁਤ ਅਹਿਮ ਹੋਣ ਜਾ ਰਹੀ ਹੈ ਤੇ ਇਸ ਚੋਣ ਦਾ ਬਿਗਲ ਵਜਾਉਣ ਵਾਸਤੇ ਖਾਸ ਤੌਰ ਤੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ Punjab ਆਉਣਗੇ। Punjab ਦੇ ਵਿੱਚ ਰੈਲੀ ਕਰਨਗੇ ਇੱਕ ਵੱਡੀ, ਜਿੱਥੇ 1 ਲੱਖ ਬੰਦੇ ਦੇ ਇਕੱਠ ਦਾ ਟੀਚਾ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਵੱਲੋਂ ਮਿੱਥਿਆ ਗਿਆ। ਤਾਂ ਰੈਲੀ ਕਦੋਂ ਹੋਏਗੀ, ਉਹ ਵੀ ਜਾਣਕਾਰੀ ਦੇਵਾਂਗੇ ਤੇ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਭਾਰਤੀ ਜਨਤਾ ਪਾਰਟੀ ਵਾਸਤੇ ਚੋਣ ਕਿਵੇਂ ਅਹਿਮ ਹੈ, ਕਿਉਂਕਿ ਹੁਣ ਤੱਕ ਗੱਲ ਕੀਤੀ ਜਾਵੇ ਤਾਂ ਪਿਛਲੇ ਲੰਬੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਅਤੇ ਭਾਰਤੀ ਜਨਤਾ ਪਾਰਟੀ ਦਾ ਗੱਠਜੋੜ ਚੱਲਦਾ ਸੀ, ਜੋ ਕਿਸਾਨੀ ਅੰਦੋਲਨ ਤੋਂ ਬਾਅਦ ਟੁੱਟ ਗਿਆ ਤੇ ਵਾਰ-ਵਾਰ ਉਸ ਤੋਂ ਬਾਅਦ ਗੱਲਾਂ ਤਾਂ ਚੱਲਦੀਆਂ ਨੇ ਕਿ ਗੱਠਜੋੜ ਕਰ ਲਿਆ ਜਾਵੇ, ਪਰ ਗੱਠਜੋੜ ਹੋਵੇਗਾ ਕਿ ਨਹੀਂ ਹੋਏਗਾ ਇਹ ਭਵਿੱਖ ਦਾ ਸਵਾਲ ਹੈ। ਪਰ ਉਸ ਤੋਂ ਪਹਿਲਾਂ ਭਾਰਤੀ ਜਨਤਾ ਪਾਰਟੀ ਆਪਣਾ ਦਮਖਮ Punjab ਦੇ ਵਿੱਚ ਦਿਖਾਉਣਾ ਚਾਹੁੰਦੀ ਹੈ। ਪਹਿਲਾਂ 2022 ਦੀਆਂ ਵਿਧਾਨ ਸਭਾ ਚੋਣਾਂ ਲੜੀਆਂ, ਉਹ 'ਚ ਥੋੜਾ ਵੋਟ ਬੈਂਕ ਮਿਲਿਆ। ਫਿਰ 2024 ਦੀਆਂ ਲੋਕ ਸਭਾ ਚੋਣਾਂ ਭਾਰਤੀ ਜਨਤਾ ਪਾਰਟੀ ਨੇ ਲੜੀਆਂ ਇਕੱਲਿਆਂ ਨੇ ਤੇ ਵੱਡਾ ਵੋਟ ਬੈਂਕ ਜਿਹੜਾ ਹਾਸਲ ਕੀਤਾ। ਕਈ ਸੀਟਾਂ ਉੱਤੇ ਗਹਿਗੱਚ ਮੁਕਾਬਲਾ ਹੋਇਆ ਤੇ ਕਈ ਸੀਟਾਂ, ਜੇ ਲੁਧਿਆਣੇ ਦੀ ਗੱਲ ਕੀਤੀ ਜਾਵੇ, ਜੇ ਵਿਧਾਨ ਸਭਾ ਪੱਧਰ ਤੇ ਗੱਲ ਕੀਤੀ ਜਾਵੇ ਤਾਂ ਸ਼ਹਿਰ ਦੀਆਂ 6 ਸੀਟਾਂ ਵਿੱਚੋਂ 5 ਸੀਟਾਂ ਭਾਰਤੀ ਜਨਤਾ ਪਾਰਟੀ ਨੇ ਵਿਧਾਨ ਸਭਾ ਜਿੱਤੀਆਂ। 9 ਹਲਕੇ ਆਉਂਦੇ ਨੇ ਲੋਕ ਸਭਾ ਦੇ ਵਿੱਚ, ਲੋਕ ਸਭਾ ਦੇ 9 ਹਲਕਿਆਂ ਦੇ ਵਿੱਚੋਂ 5 ਦੇ ਉੱਤੇ ਭਾਰਤੀ ਜਨਤਾ ਪਾਰਟੀ ਜਿੱਤ ਰਹੀ ਹੈ। ਇਸ ਤਰੀਕੇ ਦੇ ਰਿਜ਼ਲਟ ਜਿਹੜੇ ਨੇ ਪੂਰੇ Punjab ਭਰ ਦੇ ਵਿੱਚ ਦੇਖਣ ਨੂੰ ਮਿਲੇ ਨੇ। ਭਾਰਤੀ ਜਨਤਾ ਪਾਰਟੀ ਨੇ ਇੱਥੇ ਨਹੀਂ ਛੱਡਿਆ, ਅੱਗੇ ਦੋ ਪੈਰ ਪੱਟਦੇ ਹੋਏ ਭਾਰਤੀ ਜਨਤਾ ਪਾਰਟੀ ਨੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਵੀ ਲੜੀਆਂ, ਪੰਚਾਇਤ ਦੀਆਂ ਚੋਣਾਂ ਵੀ ਲੜੀਆਂ, ਬਲਾਕ ਸੰਮਤੀ ਦੀਆਂ ਚੋਣਾਂ ਵੀ ਲੜੀਆਂ, ਤਰਨਤਾਰਨ ਦੀ ਜ਼ਿਮਨੀ ਚੋਣ ਵੀ ਲੜੀ ਹੈ। ਤਾਂ ਵੱਖ-ਵੱਖ ਚੋਣਾਂ ਜਿਹੜੀਆਂ ਹੋਈਆਂ ਨੇ, ਭਾਰਤੀ ਜਨਤਾ ਪਾਰਟੀ ਨੇ ਪੈਰ ਪਿੱਛੇ ਨਹੀਂ ਖਿੱਚੇ, ਆਪਣੇ ਪੈਰ ਅੱਗੇ ਪਸਾਰੇ ਨੇ। ਲੁਧਿਆਣਾ ਦੀ ਜ਼ਿਮਨੀ ਚੋਣ ਹੋਈ ਹੈ, ਲੁਧਿਆਣਾ ਪੱਛਮੀ ਦੀ ਲੋਕ ਸਭਾ ਤੋਂ ਬਾਅਦ, ਉਹ ਵੀ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਨੇ ਲੜੀ ਹੈ ਤੇ ਗਹਿਗੱਚ ਮੁਕਾਬਲਾ ਇੱਥੇ ਵੀ ਦੇਖਣ ਨੂੰ ਮਿਲਿਆ। ਤਾਂ ਭਾਰਤੀ ਜਨਤਾ ਪਾਰਟੀ ਨੂੰ ਹੁਣ ਉਮੀਦ ਹੈ ਕਿ ਉਹ 2027 ਦੇ ਵਿਧਾਨ ਸਭਾ ਚੋਣਾਂ ਦੇ ਵਿੱਚ ਕ੍ਰਿਸ਼ਮਾ ਕਰੇਗੀ। ਹਾਲਾਂਕਿ ਭਾਰਤੀ ਜਨਤਾ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਗੱਠਜੋੜ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਵਿੱਚ ਹੀ ਦੋ ਤਰ੍ਹਾਂ ਦੀ ਰਾਏ ਆ ਰਹੀਆਂ ਤੇ ਸਿਆਸੀ ਪੰਡਤ ਦੱਸਦੇ ਨੇ ਕਿ ਅਮਿਤ ਸ਼ਾਹ ਜਦੋਂ Punjab ਆਉਣਗੇ ਤਾਂ ਉੱਥੇ ਇੱਕ ਬਿਗਲ ਵਜਾਇਆ ਜਾਏਗਾ, Punjab ਦੀ ਵਿਧਾਨ ਸਭਾ ਚੋਣਾਂ ਦਾ ਬਿਗਲ ਵਜਾਇਆ ਜਾਏਗਾ, ਇੱਕ ਸ਼ਕਤੀ ਜਿਹੜੀ ਆ ਉਹ ਦਿਖਾਈ ਜਾਏਗੀ ਵਿਰੋਧੀਆਂ ਪਾਰਟੀ ਨੂੰ, ਖਾਸ ਤੌਰ ਤੇ ਪੁਰਾਣੀ ਭਾਈਵਾਲ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ। ਹੋ ਸਕਦਾ ਉਸ ਰੈਲੀ ਤੋਂ ਬਾਅਦ ਕੁਝ ਸੰਭਾਵਨਾਵਾਂ ਬਣ ਜਾਣ ਵੀ ਜਾਂ ਤਾਂ ਗੱਠਜੋੜ ਮਜਬੂਰੀ ਸ਼੍ਰੋਮਣੀ ਅਕਾਲੀ ਦਲ ਜਾਂ ਭਾਰਤੀ ਜਨਤਾ ਦੀ ਪਾਰਟੀ ਦੀ ਬਣ ਜਾਏਗੀ, ਜਾਂ ਫਿਰ ਰੈਲੀ ਏਡੀ ਵੱਡੀ ਹੋ ਜਾਏਗੀ ਭਾਰਤੀ ਜਨਤਾ ਪਾਰਟੀ ਨੂੰ ਲੱਗੇ ਵੀ ਹੁਣ ਸਾਨੂੰ ਗੱਠਜੋੜ ਦੀ ਲੋੜ ਨਹੀਂ ਹੈਗੀ, ਅਸੀਂ ਇੱਕ ਵਾਰ ਫਿਰ ਐਕਸਪੀਰੀਅੰਸ ਜਿਹੜਾ ਇੱਥੇ ਕਹਿ ਸਕਦੇ ਐਕਸਪੈਰੀਮੈਂਟ, ਮਾਫ ਕਰਨਾ, ਐਕਸਪੈਰੀਮੈਂਟ ਇੱਕ Punjab 'ਚ ਦੁਬਾਰਾ ਅਸੀਂ 2027 ਦੇ ਵਿੱਚ ਕਰ ਸਕਦੇ ਹਾਂ। ਤਾਂ ਮੋਗੇ ਦੇ ਵਿੱਚ ਰੈਲੀ ਹੋਣ ਜਾ ਰਹੀ ਹੈ ਜਿੱਥੇ ਅਮਿਤ ਸ਼ਾਹ ਆਉਣਗੇ ਫਰਵਰੀ ਦੇ ਅਖੀਰਲੇ ਹਫਤੇ, 20 ਤਰੀਕ ਤੋਂ ਬਾਅਦ ਇਹ ਰੈਲੀ ਮੋਗੇ ਵਿੱਚ ਹੋਏਗੀ। ਉੱਥੇ ਅਮਿਤ ਸ਼ਾਹ ਚੋਣ ਬਿਗਲ ਜਿੱਥੇ ਵਜਾਉਣਗੇ, ਉੱਥੇ ਵੱਖ-ਵੱਖ ਜਿਹੜੀਆਂ ਐਲਾਨ ਵੀ ਅਮਿਤ ਸ਼ਾਹ ਕਰ ਸਕਦੇ, ਜਿਸ ਵਿੱਚ ਖਾਸ ਤੌਰ ਤੇ ਐਲਾਨ ਦੀ ਗੱਲ ਕੀਤੀ ਜਾਵੇ, ਬੰਦੀ ਸਿੰਘ ਦੀ ਰਿਹਾਈ ਨੂੰ ਲੈ ਕੇ ਵਾਰ-ਵਾਰ ਚਰਚਾ ਹੋ ਰਹੀ ਹੈ। ਹੋ ਸਕਦਾ ਕੁਝ ਬੰਦੀ ਸਿੰਘਾਂ ਬਾਰੇ ਅਮਿਤ ਸ਼ਾਹ ਇਸ ਰੈਲੀ ਦੇ ਵਿੱਚ ਐਲਾਨ ਕਰਕੇ ਜਾਣ। ਇਸ ਦੇ ਨਾਲ ਐਮਐਸਪੀ ਦੀ ਗੱਲ ਕੀਤੀ ਜਾਵੇ, ਐਮਐਸਪੀ ਦਾ ਵੀ ਐਲਾਨ ਜਿਹੜਾ ਉਹ ਗ੍ਰਹਿ ਮੰਤਰੀ ਕਰ ਸਕਦੇ ਨੇ। ਤਾਂ ਵੱਖ-ਵੱਖ ਮੁੱਦੇ ਜਿਹੜੇ ਵਿਚਾਰਨ ਵਾਲੇ ਨੇ Punjab ਦੇ, ਉਹਨਾਂ ਮੁੱਦਿਆਂ ਉੱਤੇ ਅਮਿਤ ਸ਼ਾਹ ਮੋਗੇ ਦੇ ਵਿੱਚ ਵੱਡੀ ਰੈਲੀ ਕਰਕੇ ਆਪਣਾ ਦਮਖਮ ਬੀਜੇਪੀ ਦਿਖਾਏਗੀ। ਉੱਥੇ ਵੱਡੇ ਐਲਾਨ ਹੋਣ ਦੀ ਸੰਭਾਵਨਾ। ਦੱਸਿਆ ਇਹ ਵੀ ਜਾ ਰਿਹਾ ਕਿ ਉਸ ਤੋਂ ਪਹਿਲਾਂ ਜਿਹੜੀਆਂ ਮੀਟਿੰਗਾਂ ਜਿਹੜੀਆਂ ਨੇ Punjab ਭਾਰਤੀ ਜਨਤਾ ਪਾਰਟੀ ਨੇ ਸ਼ੁਰੂ ਕਰ ਦਿੱਤੀਆਂ ਨੇ। ਕੇਂਦਰੀ ਹਾਈ ਕਮਾਂਡ ਦੇ ਨਾਲ ਜਿਹੜੇ ਲੀਡਰ ਹੈਗੇ ਨੇ ਉੱਥੇ ਤਾਲਮੇਲ ਕਰ ਰਹੇ ਨੇ, ਲਗਾਤਾਰ ਮੀਟਿੰਗਾਂ ਦੌਰ ਜਾਰੀ ਹੈ ਤੇ 1 ਲੱਖ ਬੰਦੇ ਦਾ ਟੀਚਾ ਮਿੱਥਿਆ ਹੋਇਆ ਕਿ ਅਮਿਤ ਸ਼ਾਹ ਦੀ ਰੈਲੀ ਦੇ ਉੱਤੇ 1 ਲੱਖ ਬੰਦਾ ਘੱਟੋ ਘੱਟ ਉੱਥੇ ਜ਼ਰੂਰ ਆਏਗਾ, ਕਿਉਂਕਿ ਇਹ ਵੱਡੀ ਰੈਲੀ ਆ ਮੋਗੇ ਦੇ ਵਿੱਚ। ਇਸ ਤੋਂ ਪਹਿਲਾਂ ਗੱਲ ਕੀਤੀ ਜਾਵੇ, ਜਨਵਰੀ 2022 ਦੇ ਵਿੱਚ ਪ੍ਰਧਾਨ ਮੰਤਰੀ NarenderModi Punjab ਆਏ ਸਨ, ਫਿਰੋਜ਼ਪੁਰ ਰੈਲੀ ਸੀ ਉਹਨਾਂ ਦੀ, ਤਾਂ ਉਸ ਸਮੇਂ ਕਿਸਾਨਾਂ ਦੇ ਵਿਰੋਧ ਦੇ ਚੱਲਦਿਆਂ ਉਹਨਾਂ ਨੂੰ ਵਾਪਸ ਜਾਣਾ ਪਿਆ ਸੀ। ਉਸ ਸਮੇਂ ਵੀ Congress ਪਾਰਟੀ ਅਤੇ ਭਾਰਤੀ ਜਨਤਾ ਪਾਰਟੀ ਦੇ ਵਿਚਕਾਰ ਤਿੱਖੀ ਜਿਹੜੀ ਬਿਆਨਬਾਜ਼ੀ ਹੋਈ ਸੀ, ਦੋਹਾਂ ਧਿਰਾਂ ਨੇ ਇੱਕ ਦੂਜੇ ਖਿਲਾਫ ਬਿਆਨਬਾਜ਼ੀ ਕੀਤੀ ਸੀ। ਤਾਂ ਉਸ ਰੈਲੀ ਤੋਂ ਬਾਅਦ ਕਹਿ ਸਕਦੇ ਹਾਂ ਚੋਣਾਂ ਤੋਂ ਹਟ ਕੇ, ਕਿਉਂਕਿ ਜਦੋਂ ਚੋਣਾਂ ਹੁੰਦੀਆਂ ਨੇ, ਲੋਕ ਸਭਾ ਚੋਣਾਂ ਸੀ, ਤਾਂ ਉਹਨਾਂ ਦਿਨਾਂ ਦੇ ਵਿੱਚ ਜ਼ਰੂਰ ਰੈਲੀਆਂ Punjab ਦੇ ਵਿੱਚ ਹੋਈਆਂ ਨੇ, ਪਰ ਚੋਣਾਂ ਤੋਂ 1 ਸਾਲ ਪਹਿਲਾਂ ਇੱਕ ਬਿਗਲ ਵਜਾਉਣ ਦਾ ਜਿਹੜਾ ਕੰਮ ਹੈ ਉਹ ਅਮਿਤ ਸ਼ਾਹ Punjab ਦੇ ਵਿੱਚ ਕਰਨਗੇ। ਲੱਗਦਾ ਕਿ ਅਮਿਤ ਸ਼ਾਹ ਦੀ ਰੈਲੀ ਤੋਂ ਬਾਅਦ Punjab ਦੀ ਸਿਆਸਤ ਇੱਕ ਨਵੇਂ ਮੋੜ ਵੱਲ ਜਾਏਗੀ ਤੇ ਸਾਰੀਆਂ ਸਿਆਸੀ ਪਾਰਟੀਆਂ ਨੂੰ ਰਣਨੀਤੀ ਆਪਣੀ ਜਿਹੜੀ ਹੈ ਉਹ ਉਲੀਕਣੀ ਪਏਗੀ।